ਕਿਆ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਜਿਹੜਾ ਜੈ ਬਾਪੂ ਜੈ ਭੀਮ ਜੈ ਸਰਵਧਾਨ ਦੇ ਵੱਲ ਦਾ ਪ੍ਰੋਗਰਾਮ ਜਿਹੜਾ ਪੂਰੇ ਦੇਸ਼ ਦੇ ਅੰਦਰ ਦਿੱਤਾ ਗਿਆ 2-3 ਦਿਨ ਪਹਿਲਾਂ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੀ ਬਹੁਤ ਵੱਡੀ ਮੀਟਿੰਗ ਹੋਈ ਸੀ ਜਿੱਥੇ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਵੀ ਜਿਹੜੇ ਅਹੁਦੇਦਾਰ ਸਾਹਿਬਾਨ ਆਏ ਸੀਗੇ ਤੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਸਾਰੇ ਹੀ ਉਸ ਮੀਟਿੰਗ 'ਚ ਹਾਜ਼ਰ ਸੀਗੇ ਤੇ ਉਸ ਦਿਨੇ ਦੇ ਅਸੀ ਕਿ 2017 18 19 20 ਇਹ 3-4 ਦਿਨ ਜਿਹੜੇ ਲਗਾਤਾਰ ਪੂਰੇ ਪੰਜਾਬ ਤੇ ਹਰ ਬਲਾਕ ਦੇ ਅੰਦਰ ਹਰ ਹਲਕੇ ਦੇ ਅੰਦਰ ਜਿਹੜਾ ਇਹ ਪ੍ਰੋਗਰਾਮ ਨੂੰ ਲੈ ਕੇ ਤਾਂ ਕਿ ਜਿਹੜਾ ਦੇਸ਼ ਦਾ ਸੰਵਿਧਾਨ ਆ ਉਸ ਨੂੰ ਬਚਾਇਆ ਜਾਵੇ ਕਾਰਨ ਕਿ ਆ ਕਿ ਪਿਛਲੇ ਦਿਨੀ ਤੁਸੀਂ ਦੇਖਿਆ ਹੋਵੇਗਾ ਕਿ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ ਉਨਾ ਨੇ ਦੇਸੀ ਲੋਕ ਸਭਾ ਦੇ ਅੰਦਰ ਡਾਕਟਰ ਮੇਧਕਰ ਸਾਬ ਦੇ ਬਾਰੇ ਬੜੇ ਮਜ਼ਾਕੀਆ ਲੈਂਦੇ ਦੇ ਅੰਦਰ ਇੱਕ ਭੱਤੀ ਸ਼ਬਦਾਵਲੀ ਚ ਜਿਹੜੀ ਗੱਲ ਕੀਤੀ ਆ ਜਿਹੜੀ ਨਾਕਾਬਲੇ ਬਰਦਾਸ਼ਤ ਆ ਕਿਉਂਕਿ ਜੇ ਅੱਜ ਤੁਸੀਂ ਅਸੀਂ ਸਾਰੇ ਇੱਥੇ ਖੜੇ ਆ ਇਹ ਜਿਹੜਾ ਸਾਡਾ ਦੇਸ਼ ਦਾ ਸਰਪ੍ਰਸਤਾਨ ਲਿਖਿਆ ਹੋਇਆ ਹੈਗਾ ਡਾਕਟਰ ਮੇਧਕਰ ਸਾਹਿਬ ਨੇ ਇਹਦੀ ਰਚਨਾ ਕੀਤੀ ਸੀ ਉਹਦੇ ਤਹਿਤ ਹੀ ਹਰ ਬੰਦੇ ਨੂੰ ਬੋਲਣ ਦਾ ਸੁਣਨ ਦਾ ਅਧਿਕਾਰ ਆ ਤੇ ਹਰ ਬੰਦਾ ਜਿਹੜਾ ਇਸ ਦੇਸ਼ ਦੇ ਅੰਦਰ ਆਪਣੀ ਗੱਲਬਾਤ ਹੋਰ ਰੱਖ ਸਕਦਾ ਹੈਗਾ ਪਰ ਪਿਛਲੇ ਕੋਈ 11 ਸਾਲ ਚ ਬੜੀ ਮਤਲਬ ਕਿ ਹਰ ਇਨਸਾਨ ਦੀ ਜਿਹੜੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਭਾਜਪਾ ਦੀ ਸਰਕਾਰ ਨੇ ਇੰਨਾ ਹੀ ਪੰਜਾਬ ਦੇ ਅੰਦਰ ਵੀ ਜਿਹੜੀ ਸਰਕਾਰ ਆਹ ਆਮ ਆਦਮੀ ਪਾਰਟੀ ਦੀ ਸਰਕਾਰ ਉਹਦੇ ਵੱਲੋਂ ਵੀ ਜਿਹੜੀ ਆਵਾਜ਼ ਆ ਉਹ ਬੁਲੰਦ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਸੋ ਇਹ ਪ੍ਰੋਗਰਾਮ ਜਿਹੜਾ ਉਸ ਲੜੀ ਦੇ ਤਹਿਤ ਜਿਹੜਾ ਇਹ ਦਿੱਤਾ ਗਿਆ ਪਾ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਚੰਗੀ ਪੱਧਰ ਤੇ ਜਿਹੜਾ ਅਗੇ ਜਾਰੀ ਰਹੇਗੇ ਅਤੇ ਤਕੜੇ ਹੋ ਕੇ ਜਿਹੜਾ ਹੈਗਾ ਅਸੀਂ ਸੰਦੇਸ਼ ਦੇ ਸੰਵਿਧਾਨ ਦੀ ਜਿਹੜੀ ਰਾਖੀ ਆ ਉਹ ਕਰਨੀ ਆ ਅਤੇ ਡਾਕਟਰ ਮਦੇਵਕਰ ਸਾਹਿਬ ਦੇ ਅਸੀਂ ਇੱਥੇ ਆਏ ਆ ਚਰਨਾਂ ਦੇ ਵਿੱਚ ਅਤੇ ਸਾਰਿਆਂ ਨੇ ਸੌ ਚੁੱਕੀ ਆ ਕਿ ਅਸੀਂ ਇਸ ਦੇ ਦੇ ਸੰਵਿਧਾਨ ਦੀ ਰਾਖੀ ਦੇ ਲਈ ਜੇ ਸਾਨੂੰ ਆਪਣਾ ਜੀਵਨ ਵੀ ਬਲੀਦਾਨ ਦੇਣਾ ਪਿਆ ਤਾਂ ਅਸੀਂ ਆਪਣਾ ਜੀਵਨ ਵੀ ਬਲੀਦਾਨ ਕਰਾਂਗੇ। ਸੰਗਠਨ ਤੋਂ ਲੋਕਾਂ ਨੇ ਸੰਪਰਦਨ ਕਰ ਰਹੇ ਸੀ ਵਿੱਚੋਂ ਕੁਝ ਬੰਦੇ ਉੱਠ ਕੇ ਆਇਆ ਕਿਸੇ ਦੇ ਤਲਵਾਰ ਮਾਰਤੀ ਕਿਸੇ ਦੀਆਂ ਮੰਝਾ ਚੋਰੀ ਹੋ ਗਈਆਂ ਕਿਸੇ ਦੀਆਂ ਬੱਕਰੀਆਂ ਚੋਰੀਆਂ ਹੋ ਗਈਆਂ ਕੀ ਕਹਿਣਾ ਚਾਹੋਗੇ ਇਸ ਮਾਹੌਲ ਦੇ ਬਾਰੇ? ਦੇਖੋ ਤੁਹਾਡਾ ਬੜਾ ਧੰਨਵਾਦ ਹੈ ਵੈਸੇ ਤਾਂ ਪਿਛਲੇ ਸਮੇਂ ਦੌਰਾਨ ਮੈਂ ਕਾਫੀ ਦਿਨਾਂ ਤੋਂ ਦੇਖ ਰਿਹਾ ਕਿ ਤੁਸੀਂ ਵੀ ਜਿਹੜੀ ਸੱਚ ਦੀ ਆਵਾਜ਼ ਹੈ ਉਸ ਨੂੰ ਬੁਲੰਦ ਕਰਨ 'ਚ ਲੱਗੇ ਹੈ ਸਾਰੀ ਇੱਥੇ ਦੀ ਮੀਡੀਆ ਮੈਂ ਇਕੱਲੇ ਇੱਕ ਦਾ ਨਾਮ ਨਹੀਂ ਲੈਂਦਾ ਸਾਰਾ ਮੀਡੀਆ ਉਰੀ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਤੋਂ ਜਿਹੜੀ ਉਰੇ ਦੀ ਐਮਐਲਏ ਆ ਉਹਦਾ ਅਤੇ ਉਹਦੇ ਲਾਏ ਹੋਏ ਅਧਿਕਾਰੀਆ ਉਹ ਬਖਲਾਟ ਚ ਆ ਗਏ ਬਖਲਾਟ ਇਸ ਕਰਕੇ ਆ ਗਏ ਤੇ ਮੁੜ ਕੇ ਹੁਣ ਉਹ ਪੱਤਰਕਾਰਾਂ ਨੂੰ ਧਮਕੀਆਂ ਦੇਣ ਲੱਗੇ ਦਬਾਉਣ ਲੱਗੇ ਕਿਸੇ ਨੂੰ ਕਹਿਣਿਆ ਤੂੰ ਸਾਡੀ ਖਬਰ ਨਹੀਂ ਲਾਣੀ ਇੱਥੇ ਕੋਈ ਕਿਸੇ ਦੀ ਖਬਰ ਲਾਣ ਨੂੰ ਤਿਆਰ ਨਹੀਂ ਹੈ ਮੈਂ 2-3 ਦਿਨ ਪਹਿਲਾਂ ਪੁਰਾਣੇ ਰਾਜਪੁਰੇ ਜਿੱਦੋਂ ਮੈਂ ਕਿਤੇ ਗਿਆ ਸੀ ਫੰਕਸ਼ਨ ਤੇ ਤਾਂ ਵਾਪਸੀ ਤੇ ਆ ਰਿਹਾ ਤਾਂ ਕਿਸੇ ਬੰਦੇ ਨੇ ਮੈਨੂੰ ਦੱਸਿਆ ਕਿ ਮੇਰੀ ਬਾਈਕ ਮਤਲਬ ਤੇ ਟੱਕਾ ਮਾਰ ਕੇ ਬਾਈਕ ਹੋਂ ਦੀ ਕੋਸ਼ਿਸ਼ ਕੀਤੀ ਰੌਲਾ ਪੈ ਗਿਆ ਤਾਂ ਮੇਰਾ 8000 ਰੁਪਏ ਲੈ ਕੇ ਚਲੇ ਗਏ ਜਿਹੜਾ ਚੌਕੀ ਇੰਚਾਰਜ ਉਹ ਕਹਿੰਦਾ ਵੀ ਪਹਿਲਾਂ ਮੈਨੂੰ ਐਫੇ ਡਾਇਵਰਟ ਦੇ ਤੇ ਤੇਰੀ ਚੋਰੀ ਹੋ ਗਈ ਐਦਾਂ ਹੀ ਕੁਝ ਦਿਨ ਪਹਿਲਾਂ ਇੱਕ ਡਾਕਾ ਪੈ ਗਿਆ ਸੀ ਕਿਹਾ ਇੱਥੇ ਥਾਣੇ ਦੇ ਬਾਹਰ ਉਹ ਪਰਿਵਾਰ ਦੀ ਕੋਈ ਸੁਣਵਾਈ ਨਹੀਂ ਹੋਈ ਜਦੋਂ ਅਸੀਂ ਤੁਸੀਂ ਸਾਰੇ ਅਸੀਂ ਉੱਥੇ ਇਕੱਠੇ ਹੋ ਕੇ ਗਏ ਤਾਂ ਜਿੰਨਾ ਬਦਮਿਚੀ ਵਾਲਾ ਬਿਹੇਵੀਅਰ ਉਹਦੇ ਐਸਐਚਓ ਦਾ ਸੀ ਜਿਹੜਾ ਆਪਣੇ ਆਪ ਨੂੰ ਗੁੰਡਾ ਸੰਜਮ ਲੱਗਿਆ ਪਹਿਲਾਂ ਵੀ ਚਲੋ ਰਿਆ ਬੰਦਿਆਂ ਵਾਂਗ ਮੈਂ ਤਾਂ ਉਹਦੀ ਥੌਣ ਤੇ ਗੋਡਾ ਰੱਖ ਕੇ ਉਰੇ ਰੱਖਾਇਆ ਬੰਦਿਆਂ ਵਾਂਗ ਉਹ ਤੋਂ ਕੰਮ ਲੈਂਦਾ ਰਿਹਾ ਪਰ ਉਦੋਂ ਕਦੇ ਕਿਤੇ ਮਗਲ ਕਹਿਨ ਦਾ ਅਜਿਹੇ ਹਾਲਾਤ ਨਹੀਂ ਸੀ ਮੈਦਾ ਹੋਏ ਅੱਜ ਤੁਸੀਂ ਇਹ ਦੇਖੋ ਵੀ ਥਾਂ ਥਾਂ ਦੇ ਉੱਤੇ ਗੋਲੀਆਂ ਚੱਲ ਰਹੀਆਂ ਲੁੱਟਾਂ ਖੋਹਾਂ ਦਿਨ ਦਿਹਾੜੇ ਕਦੇ ਕਿਸੇ ਗਰੀਲਾਂ ਆਪ ਸਾਡਾ ਬਿੱਦਿਆਂ ਦਾ ਮੰਦਿਰ ਆ ਪਟੇਲ ਕਾਲਜ ਉੱਥੇ ਤੁਸੀਂ ਬੜੀ ਵੱਡੀ ਜਿਹੜੀ ਚੋਰੀ ਆ ਹੋ ਗਈ ਆ ਤੇ ਕੋਈ ਕਿਸੇ ਦੀ ਕੋਈ ਸੁਣਵਾਈ ਨਹੀਂ ਤਪ ਉਹਨਾਂ ਦਾ ਜੇ ਅਸੀਂ ਜਾ ਕੇ ਕਿਹਾ ਤਾਂ ਪਹਿਲੀ ਗੱਲ ਤਾਂ ਉਹ ਤੋੜ ਗਿਆ ਉਸ ਵਕਤ ਹੀ ਉਹ ਤੇ ਬਾਅਦ ਵਿੱਚ ਜਦੋਂ ਉਹਨੂੰ ਪਤਾ ਲੱਗਿਆ ਕਿ ਅਸੀਂ ਉੱਥੋਂ ਚਲੇ ਗਏ ਬਾਅਦ ਵਿੱਚ ਆ ਗਿਆ ਉੱਥੇ ਤਾਂ ਉਸ ਪਰਿਵਾਰ ਨੂੰ ਦਬਾਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਪੁੱਠਾ ਸਿੱਧਾ ਜਿਹੜਾ ਹੈਗਾ ਬਿਆਨ ਆ ਉਹ ਦਿਓ ਤੁਸੀਂ ਪਰ ਮੈਂ ਇੰਨਾ ਕੁ ਕਹਿਣਾ ਚਾਹੁੰਦਾ ਮੈਨੂੰ ਇਹਨਾਂ ਗੱਲਾਂ ਦਾ ਤਾਂ ਕੋਈ ਫਰਕ ਨਹੀਂ ਪੈਂਦਾ ਪਰ ਕੀ ਉਹਨੂੰ ਜਸਟਿਸ ਮਿਲ ਗਿਆ ਉਸ ਪਰਿਵਾਰ ਨੂੰ ਕੀ ਉਹਦੀ ਚੋਰੀ ਇਹਨਾਂ ਨੇ ਗਲਾ ਕੇ ਦੇਤੀ ਹੈਗੀ ਆ ਪਰ ਨਹੀਂ ਐਨਾ ਹੀ ਇੱਕ ਬਜ਼ੁਰਗ ਦੀਆਂ ਅੱਖਾਂ ਦੇ ਵਿੱਚ ਮਿਰਚਾ ਪਾ ਕੇ ਉਹਦੀ ਬਾਈਕ ਖੋ ਕੇ ਲੈ ਗਏ ਲੱਖ ਰੁਪਏ ਲੈ ਕੇ ਤੇ ਮੈਂ ਉਹਦੇ ਹੀ ਉਹਨਾਂ ਨੂੰ ਕਹ ਹਸਪੀਟਲ ਜਾਂਦਾ ਗਿਆ ਮੈਂ ਉਹਨਾਂ ਨੂੰ ਕਹ ਤੁਹਾਡਾ ਕੋ ਭਰਨਾ ਤਾਂ ਹੈ ਨਹੀਂ ਕਿਉਂਕਿ ਮੈਨੂੰ ਤਾਂ ਭਰੋਸਾ ਹੀ ਉੱਠ ਗਿਆ ਹੈਗਾ ਇਹ ਰਾਜਪੁਰੇ ਦੀ ਪੁਲਿਸ ਤੋਂ ਮੈਨੂੰ ਕੀ ਉੱਠ ਗਿਆ ਪੂਰੇ ਰਾਜਪੁਰੇ ਦੇ ਲੋਕਾਂ ਨੂੰ ਉੱਠ ਗਿਆ ਹੈਗਾ ਇਤੋਂ ਦੀ ਪੁਲਿਸ ਤੇ ਭਰੋਸਾ ਨਹੀਂ ਰਿਹਾ ਹੈਗਾ ਤੇ ਅੱਜ ਤੁਸੀਂ ਇਹ ਦੇਖੋ ਵਰਦਮਾਨ ਕਲੋਨੀ ਚ ਮੰਦਰ ਦੇ ਵਿੱਚ ਚੋਰੀ ਹੋ ਗਈ ਹਰ ਦਾ ਤੇ ਆ ਹੁਣੇ-ਹੁਣੇ ਜਦ ਮੈਂ ਬੋਲ ਰਿਹਾ ਸੀ ਤੁਹਾਡੇ ਸਾਹਮਣੇ ਨਲਾਸ ਰਾਤ ਇੱਕ ਬੱਚਾ ਥਰਮਲ ਦੇ ਵਿੱਚੋਂ ਸਿਕਿਉਰਿਟੀ ਦੀ ਜੌਬ ਕਰਦਾ ਸੀ ਘਰੋਂ ਵਾਪਸ ਆ ਰਿਹਾ ਸੀ ਉਹਦੇ ਗੋਲੀ ਮਾਰੀ ਉਹ ਪੀਜੀਆਈ ਚ ਪਿਆ ਹੈਗਾ ਕੀ ਕਰਦੀ ਹੈ ਪੁਲਿਸ ਇਹ ਮੈਨੂੰ ਇਸ ਗੱਲ ਦਾ ਤਾਂ ਜਵਾਬ ਦੇਵੇ ਐਮਐਲਏ ਦਾ ਕੰਮ ਯਾਰ ਲੁੱਟਣਾ ਥੋੜੀ ਹੁੰਦਾ ਲੋਕਾਂ ਨੂੰ ਜਸਟਿਸ ਦੇਣਾ ਹੁੰਦਾ ਤੇ ਇਹ ਓਪਨਲੀ ਸੀ ਲੂਟਿੰਗ ਦਾ ਪੀਪਲ ਆਫ ਦਾ ਰਾਜਪੁਰਾ ਮੈਂ ਇਹ ਕਹਿ ਰਿਹਾ ਹਾਂ ਕਿ ਮੈਂ ਤੁਹਾਨੂੰ ਦੱਸਾਂ ਅਰ ਅਸੀਂ ਦੇਖ ਰਹੇ ਸੀ ਦੇਖ ਰਹੇ ਹੈਗਾ ਮੈਂ ਤੁਹਾਨੂੰ ਦੱਸਾਂ ਅਰ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਮੈਂ ਥੋੜਾ ਜਿਹਾ ਹੋਰ ਵੇਟ ਕਰਾਣਾ ਤੇ ਮੈਂ ਪੂਰੇ ਹਲਕੇ ਦੇ ਪਿੰਡ ਪਿੰਡ ਘਰ ਘਰ ਸ਼ਹਿਰ ਦੇ ਵਾਰਡ ਚ ਕੋਨੇ ਕੋਨੇ ਚ ਜਾ ਕੇ ਇਹਦੇ ਖਿਲਾਫ ਬਹੁਤ ਜੰਗੀ ਪਿੱਧਰ ਦੇ ਸੀ ਮੁਹਿੰਮਾ ਜਿਹੜੀ ਉਹ ਚਲਾਵਾਂਗੇ ਸਰਬੋ ਸਰ ਹਲਕੇ ਦੇ ਵਿੱਚ ਫੈਮ ਦਾ ਮਾਹੌਲ ਹੈ ਡਰ ਦਾ ਮਾਹੌਲ ਹੈ ਪਰ ਐਸਐਸਓ ਸਾਹਿਬ ਤੁਹਾਨੂੰ ਹੀ ਹੈਂਟਰੀ ਤੇ ਗਿਆ ਸੀ ਛੋਟੀ ਮੋਟੀ ਇਹ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ ਨਹੀਂ ਉਹ ਹਰ ਇੱਕ ਗੱਲ ਨੂੰ ਛੋਟੀ ਮੋਟੀ ਗੱਲਾਂ ਕਰਦਾ ਹੈਗਾ ਨਜਾਇਜ਼ ਮੁਕੱਦਮੇ ਦਰਜ ਕੀਤੇ ਜਾਂਦੇ ਰਾਤ ਵੀ ਸਾਡੇ ਬਨੂੜ ਦੀ ਪੁਲਿਸ ਦੇ ਐਮਐਲਏ ਦੇ ਕਹਿਣ ਦੇ ਉੱਤੇ ਸਾਡੇ ਵਰਕਰ ਦੇ ਉੱਤੇ ਨਜਾਇਜ਼ ਮੁਕੱਦਮਾ ਦਰਜ ਕਰਤਾ ਕਿਉਂਕਿ ਇਹਨਾਂ ਨੂੰ ਤਕਲੀਫ ਹੋਈ ਕਿ ਉੱਤੇ ਵੀ ਜਿਹੜੀ ਹੈਗੀ ਕਾਂਗਰਸ ਜਿੱਤ ਗਈ ਹੈਗੀ ਉਰੇ ਦਾ ਕੁੰਡਾ ਕਰਦੀ ਇਹਨੇ ਐਸਐਚਓ ਨੇ ਜਿਹੜਾ ਉਰੇ ਦਾ ਹੈਗਾ ਸੀਗਾ ਸਿਟੀ ਦਾ ਉਨੇ ਕਰਾਈਆ ਪਹਿਲਾਂ ਉਹਨੇ ਲੁੱਟੀ ਜਿਹੜੀ ਚੌਣ ਲੁੱਟੀ ਗੁਰੂ ਅੰਗਦੇਵ ਕਲੋਨੀ ਦੀ ਉਹਨਾਂ ਨੇ ਜਿਹੜੀ ਬੋਕਲ ਪੁਆਇੰਟ ਦੀ ਚੋਣ ਲੁੱਟੀ ਇਹ ਤਾਂ ਲਟੇਰਾ ਹੈਗਾ ਇਹ ਇਹ ਤਾਂ ਵੋਟਾਂ ਦਾ ਲਟੇਰਾ ਡੈਮੋਕ੍ਰੇਸੀ ਦਾ ਕਹਾਣ ਕਰਨ ਤੇ ਲੱਗੇ ਹੋਏ ਹੈ ਕਿ ਇਹ ਸੋ ਕੋਈ ਗੱਲ ਨਹੀਂ ਇਹ ਸਮਾਂ ਹੰਦਾ ਜਾਂਦਾ ਰਹੇਗਾ ਇੰਨੇ ਵੀ ਇੱਥੇ ਰਹਿਣਾ ਅਸੀਂ ਵੀ ਇੱਥੇ ਰਹਿਣਾ ਉਹੀ ਗੱਲ ਨਹੀਂ ਅਗਰ ਸਾਡੇ ਚ ਤੰਮ ਹੋਇਆ ਸਾਨੂੰ ਸਾਡੀ ਮਾਂ ਨੇ ਜੰਮਿਆ ਹੋਇਆ ਤਾਂ ਇਹਨਾਂ ਲੋਕਾਂ ਦਾ ਬਦਲਾ ਹਰਦੀਪ ਸਿੰਘ ਲਏਗਾ ਜੀ ਜੀ ਦਾ ਪੰਜਾਬ ਪੁਲਿਸ ਦੀ ਕਾਰਜਕਾਰੀ ਦੇ ਕਿਉਂ ਪ੍ਰਧਾਨ ਮੰਤਰੀ ਆਂਦੇ ਦੀਏ ਤਾਂ ਹੁਣ ਕਿਸਾਨਾਂ ਦੇ ਉੱਪਰ 307 ਦਾ ਪਰਚਾ ਜਿਹੜਾ ਦਿੱਤਾ ਗਿਆ ਉਹ ਸੀ ਜਿਵੇਂ ਦੇ ਸਾਰੀ ਚੀਜ਼ ਨਹੀਂ ਹੁਣ ਮੈਨੂੰ ਇੱਕ ਲੱਗਦਾ ਸੋ ਵੀ 3 ਸਾਲ ਤੋਂ ਬਾਅਦ ਕਿਸਾਨਾਂ ਪਸੰਨਾ ਦੇ ਉੱਤੇ ਜਿਹੜਾ ਪਰਚਾ ਦਿੱਤਾ ਹੈਗਾ ਉਦੋਂ ਦੇ ਤਾਂ ਕੋਈ ਬੋਲੇ ਨਹੀਂ ਇਸ ਕਰੇਮ ਇੱਥੇ ਦਾ ਮੁੱਖ ਮੰਤਰੀ ਵੀ ਜਿਹੜਾ ਮਿਲੇ ਹੋਏ ਉਹਨਾਂ ਦੇ ਨਾਲ ਤੇ ਇਹ ਵੀ ਪਹਿਲੇ ਵੀ ਹੋਦਲ ਦੀ ਸੀ ਮੀਟਿੰਗ ਜਿਹੜਾ ਲੇਟ ਰੱਖਿਆ ਇਸ ਵਾਰ ਕੀ ਰਹਿਣਾ ਚਾਹ ਕੋਈ ਉਹਨਾਂ ਨੇ ਟਾਲਣ ਦੀ ਕੋਸ਼ਿਸ਼ ਕੀਤੀ ਹੈ ਬਹਾਨਾ ਲਾਤਾ ਕਿ 9 ਤਰੀਕ ਤੱਕ ਤਾਂ ਜੀ ਕੋਰਪੋਰਾ ਕੰਡਕਟ ਲੱਗਿਆ ਹੋਇਆ ਹੈਗਾ ਕੋਰਪੋਰਾ ਕੰਡਕਟ ਉੱਥੇ ਲੱਗਿਆ 5 ਤੱਕ ਤਾਂ ਨਹੀਂ ਲੱਗਿਆ ਹੈਗਾ ਜੇ ਦਿੱਲੀ ਲੱਗਿਆ ਹੋਇਆ ਹੈਗਾ ਕਿਤੇ ਤਾਂ ਨਹੀਂ ਲੱਗਿਆ ਹੈਗਾ ਹਰਿਆਣੇ 'ਚ ਤਾਂ ਨਹੀਂ ਲੱਗਿਆ ਕਿਤੇ ਦਿਨ ਲੱਗਿਆ ਸ਼੍ਰੀ ਠੀਕ ਹੈ